ਇੰਡੀਅਨ ਰੈੱਡ ਕਰਾਸ ਸੋਸਾਇਟੀ Punjab state branch Chandigarh ਅਤੇ ਸਿਹਤ ਵਿਭਾਗ ਅੰਮ੍ਰਿਤਸਰ ਨੇ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੁੱਖ ਬ੍ਰਾਂਚ ਦੇ ਸਹਿਯੋਗ ਨਾਲ ਮੁਸਤਫਾਬਾਦ ਜੱਜਕਰ ਬਟਾਲਾ ਰੋਡ ਵਿਖੇ ਇੰਡੀਅਨ ਰੈੱਡ ਕਰਾਸ ਸੋਸਾਇਟੀ ਦੇ ਜ਼ਿਲ੍ਹਾ ਕੋਆਰਡੀਨੇਟਰ ਰਜਿੰਦਰ ਕੁਮਾਰ ਦੀ ਪ੍ਰਧਾਨਗੀ ਹੇਠ ਇੱਕ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਦੌਰਾਨ ਮਰੀਜ਼ਾਂ ਦੇ ਐਕਸ-ਰੇ, ਸ਼ੂਗਰ ਅਤੇ ਥਾਇਰਾਇਡ ਟੈਸਟ ਕੀਤੇ ਗਏ। ਮਾਹਿਰ ਡਾਕਟਰਾਂ ਵੱਲੋਂ ਲਗਭਗ 350 ਮਰੀਜ਼ਾਂ ਦੇ ਦੰਦਾਂ ਅਤੇ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਦਵਾਈਆਂ ਵੀ ਵੰਡੀਆਂ ਗਈਆਂ। ਇਸ ਮੌਕੇ ਛਾਤੀ ਦੇ ਮਾਹਿਰ ਡਾਕਟਰ ਬੀਰੂ, ਡਾਕਟਰ ਗੁਰਚਰਨ ਸਿੰਘ, ਡਾਕਟਰ ਭੁਪਿੰਦਰ ਸਿੰਘ, ਡਾਕਟਰ ਪਰਮਜੋਤ ਕੌਰ, ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਦੇ ਪ੍ਰਧਾਨ ਸੁਮਿਤ ਪੁਰੀ, ਜਨਰਲ ਸਕੱਤਰ ਸੰਜੀਵ ਜੈਨ, ਸੂਬਾ ਪ੍ਰਧਾਨ ਸੁਮਨ ਮਹਾਜਨ, ਪੀਐਨ ਸ਼ਰਮਾ, ਏਐਨ ਛਾਬੜਾ, ਅਸ਼ਵਨੀ ਤੁਲੀ ਸਮੇਤ ਲੋਕ ਮੌਜੂਦ ਸਨ।
ਅੱਜ ਆਪਾਂ ਇੱਥੇ ਇੱਕ ਮੈਗਾ ਹੈਲਥ ਚੈੱਕਅਪ ਤੇ ਟੀਬੀ ਸਕਰੀਨਿੰਗ ਕੈਂਪ ਲਗਾਇਆ ਮੁਸਤਫਾਬਾਦ 'ਚ, ਜਿਸ ਦੇ ਵਿੱਚ ਆਪਾਂ ਹਰ ਤਰ੍ਹਾਂ ਦੇ ਜਨਰਲ ਟੈਸਟ ਔਰ X ray, sputum test, thyroid, ਛਾਤੀ ਦੀਆਂ ਸਾਰੀਆਂ ਬਿਮਾਰੀਆਂ ਦੇ ਅਤੇ ਹੋਰ ਵੀ ਸਾਰੇ ਆਪਣਾ ਰੋਗਾਂ ਦੇ ਟੈਸਟ ਕੀਤੇ ਨੇ ਤੇ ਉਹਨਾਂ ਦੀਆਂ ਦਵਾਈਆਂ ਵੀ ਨਾਲ ਅਸੀਂ ਦਿੱਤੀਆਂ। ਇਹ 'ਚ ਸਾਰੇ ਸਰਕਾਰੀ ਮਾਹਿਰ ਡਾਕਟਰ ਟੀਬੀ ਹਸਪੀਟਲ ਤੋਂ ਤੇ ਸਿਵਲ ਹਸਪੀਟਲ ਤੋਂ ਆਏ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਆਪਾਂ ਇਹ ਅੱਜ ਬੜਾ ਵੱਡਾ ਇੱਕ ਜਨਰਲ ਚੈੱਕਅਪ ਤੇ ਟੀਬੀ ਸਕਰੀਨਿੰਗ ਕੈਂਪ ਲਗਾਇਆ। ਇਸ ਕੈਂਪ ਦੇ ਵਿੱਚ ਆਪਾਂ ਹਰ 3 ਮਹੀਨੇ ਬਾਅਦ ਕਿਸੇ ਨਾ ਕਿਸੇ ਸਲਮ ਏਰੀਆ ਦੇ ਵਿੱਚ ਇੰਡੀਅਨ ਰੈੱਡ ਕਰਾਸ ਸੋਸਾਇਟੀ ਵੱਲੋਂ ਇਹ ਕੈਂਪ ਲਗਾਇਆ ਜਾਂਦਾ। ਇਸ ਵਾਰ ਇਹ ਮੁਸਤਫਾਬਾਦ ਆਪਾਂ ਲਗਾਇਆ, ਜਿਸ ਵਿੱਚ ਇੱਥੋਂ ਦੇ ਗਰੀਬ ਲੋਕਾਂ ਦਾ ਆਪਾਂ ਅੱਜ ਇਸ ਸਪੂਟਮ ਟੈਸਟ ਕੀਤੇ ਆ ਔਰ ਐਕਸਰੇ ਵੀ ਫ੍ਰੀ ਕੀਤੇ ਆ, ਦੰਦਾਂ ਦੇ ਵੀ ਤੇ ਅੱਖਾਂ ਦੀ ਜਾਂਚ ਵੀ ਫ੍ਰੀ ਹੋਈ ਹੈ ਤੇ ਥਾਇਰਾਇਡ ਤੇ ਸ਼ੂਗਰ ਟੈਸਟ ਤੇ ਸਪਾਇਰੋਮੈਟਰੀ ਦੇ ਵੀ ਫ੍ਰੀ ਟੈਸਟ ਕੀਤੇ ਗਏ ਨੇ।
ਅੱਜ ਅਸੀਂ ਇੰਡੀਅਨ ਰੈੱਡ ਕਰਾਸ ਸੋਸਾਇਟੀ ਦੇ ਨਾਲ ਮਿਲ ਕੇ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਨੇ ਮੁਸਤਫਾਬਾਦ ਦੇ ਵਿੱਚ ਤੀਸਰਾ ਮੈਡੀਕਲ ਕੈਂਪ ਦਾ ਅੱਜ ਆਯੋਜਨ ਕੀਤਾ ਹੈ। ਇਸ ਆਯੋਜਨ ਦੇ ਵਿੱਚ ਇੱਥੋਂ ਇਲਾਕਾ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਇੱਥੇ ਸਾਡਾ ਡੈਂਟਲ ਚੈੱਕਅਪ ਹੋ ਰਿਹਾ ਹੈ, ਮੈਡੀਸਨ ਦਾ ਚੈੱਕਅਪ ਹੋ ਰਿਹਾ ਹੈ, ਉਹਦੇ ਨਾਲ ਨਾਲ ਚੈਸਟ ਐਂਡ ਟੀਬੀ ਦਾ, ਚੈਸਟ ਤੇ ਟੀਬੀ ਦੋਨੋਂ ਚੀਜ਼ਾਂ ਦਾ ਚੈੱਕਅਪ ਹੋ ਰਿਹਾ ਹੈ। ਇਹਦੇ ਵਿੱਚ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਇੱਥੇ ਥਾਇਰਾਇਡ ਦਾ ਟੈਸਟ ਹੋ ਰਿਹਾ ਹੈ ਐਬਟ ਕੰਪਨੀ ਵੱਲੋਂ। ਉਹਦੇ ਨਾਲ ਨਾਲ ਪੀਕ ਫਲੋ ਟੈਸਟ ਤੇ ਇੱਕ ਸਪਾਇਰੋਮੀਟਰੀ ਦਾ ਟੈਸਟ ਹੁੰਦਾ ਹੈ, ਬਹੁਤ ਹੀ ਐਕਸਪੈਂਸਿਵ ਹੁੰਦਾ, ਬਾਜ਼ਾਰ 'ਚ ਤਕਰੀਬਨ 1500 ਤੋਂ 2000 ਰੁਪਏ ਲੱਗਦਾ ਹੈ। ਇੱਥੇ ਫ੍ਰੀ ਆਫ ਕਾਸਟ ਅਸੀਂ ਪਰਫਾਰਮ ਕਰ ਰਹੇ ਹਾਂ। ਇਹਦੇ ਨਾਲ ਨਾਲ ਬਲੱਡ ਸ਼ੂਗਰ ਟੈਸਟਿੰਗ ਵੀ ਨਾਲ ਹੋ ਰਹੀ ਹੈ। ਜਿਹੜੇ ਇੱਥੇ ਬੇਸਿਕਲੀ ਅਸੀਂ ਟੀਬੀ ਸਕਰੀਨਿੰਗ ਦਾ ਪ੍ਰੋਗਰਾਮ ਇੱਥੇ ਜ਼ਿਆਦਾ ਚਲਾ ਰਹੇ ਹਾਂ ਕਿ ਕੁਝ ਜਿਹੜੇ ਮਰੀਜ਼ਾਂ ਨੂੰ ਜ਼ਿਆਦਾ ਖਾਂਸੀ ਰਹਿੰਦੀ ਹੈ 3 ਤੋਂ 4 ਹਫ਼ਤੇ, ਅਸੀਂ ਉਹਨਾਂ ਦਾ ਸਪੂਟਮ ਟੈਸਟ ਵੀ ਕਰ ਰਹੇ ਹਾਂ ਇੱਥੇ।